ਲੋ ਜੀ, ਸ਼ਾਮ ਦਾ ਟਾਈਮ ਆ, ਮੌਸਮ ਦੇਖੋ ਕਿੰਨਾ ਵਧੀਆ ਹੋ ਗਿਆ। ਸਵੇਰੇ ਬਹੁਤ ਵਧੀਆ ਮੀਂਹ ਪੈ ਗਿਆ। ਦੇਖੋ ਹਜੇ ਵੀ ਫਰਸ਼ ਮਾੜਾ ਮਾੜਾ ਗਿੱਲਾ ਹੈ, ਬਾਹਰ ਵੀ ਹਜੇ ਹੈਗਾ ਹੈ, ਪਾਣੀ ਜਿਹਾ ਖੜਾ। ਤੇ ਹੁਣ ਆਪਾਂ ਬਣਾ ਰਹੇ ਸੀਗੇ ਅੱਜ ਕੋਫਤਿਆਂ ਦੀ ਸਬਜ਼ੀ। ਸਵੇਰੇ ਮੰਮਾ ਹੁਣਾਂ ਨੇ ਕੱਦੂ ਤੋੜਿਆ ਤੇ ਆਪਣੇ ਲੱਗੇ ਹੋਏ ਸੀ, ਦੋ ਤਿੰਨ ਹੋਰ ਲੱਗੇ ਹੋਏ ਨੇ ਉਹਨਾਂ ਦੀ ਅਸੀਂ ਕੱਲ੍ਹ ਨੂੰ ਸਬਜ਼ੀ ਬਣਾ ਲਾਂਗੇ, ਬੜੇ ਹੋ ਜਾਣਗੇ ਥੋੜ੍ਹੇ। ਤੇ ਮੈਂ ਉਹ ਛਿੱਲ ਤਾਂ ਲਿਆ ਸੀ, ਅੱਧੇ ਕੱਦੂਕਸ਼ ਕਰਨਾ ਰਹਿੰਦਾ ਮਾੜਾ, ਮੇਰਾ ਸਮਾਨ ਵੀ ਚੱਕਣਾ ਹੁੰਦਾ। ਬਾਕੀ ਸਾਫ਼ ਸਫਾਈ ਤਾਂ ਮੈਂ ਸਾਰੀ ਕਰ ਲਈ ਸੀਗੀ। ਦੁਪਹਿਰੇ ਆਪਾਂ ਨੇ ਬਣਾਏ ਸੀਗੇ ਉਹ ਪਕੌੜੇ ਜੀ। ਆ ਦੇਖੋ ਜੀ ਐਡਾ ਕਾ। ਹੁਣ ਆਪ ਮੈਂ ਇਹਦਾ ਕਰਦੀ ਹਾਂ ਕੱਦੂਕਸ਼ ਤੇ ਫਿਰ ਆਪਾਂ ਬਣਾਉਂਦੇ ਹਾਂ ਕੋਫਤੇ। ਸੋ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕੋਫਤਿਆਂ ਦੀ ਰੈਸਪੀ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਸ਼ਾਇਦ ਆਪਣਾ ਵਲੌਗ ਅਗਲੇ ਦਿਨ ਵਾਲੇ ਵਲੌਗ 'ਚ ਪਊਗਾ, ਕਿਉਂਕਿ ਵੀਡੀਓ ਪਹਿਲਾਂ ਹੀ ਬਹੁਤ ਲੰਬੀ ਹੋ ਗਈ ਹੈ, ਤਾਂ ਕਰਕੇ। ਹਾਂਜੀ।
ਇਹ ਕੋਫਤੇ ਬਣਾ ਰਹੇ ਹਾਂ ਘੀਏ ਦੇ।
ਹੂੰ।
ਕੱਦੂਕਸ ਕਰਿਆ, ਬੇਸਣ ਪਾ ਲਿਆ, ਕੁਛ ਥੋੜਾ ਜਿਹਾ ਹੋਰ ਪਾਉਣਾ। ਲੂਣ, ਮਿਰਚ, ਹਲਦੀ।
ਬਸ ਠੀਕ ਹੈ। ਹੂੰ। ਆ ਦੇਖੋ ਜੀ, ਇਹਦਾ ਐਵੇਂ ਪੇਸਟ ਜਿਹਾ ਬਣ ਗਿਆ ਗਾੜਾ ਜਿਹਾ, ਤੇ ਇੱਧਰ ਪਾ ਰਹੇ ਨੇ ਮੰਮਾ ਤੇ ਮੈਂ ਕੱਢਦੀ ਹਾਂ।
ਅਰੇ ਨਾ।
ਆਹ ਹੋ ਗਿਆ। ਇੱਕ ਗੱਲ ਹੋਰ ਹੁੰਦੀ ਹੈ, ਕਹਿੰਦੀ ਹੈ ਤੇਲ 'ਚ ਆਪਾਂ ਕੋਈ ਵੀ ਜਿਵੇਂ ਪਕੌੜੇ ਕੁਛ ਵੀ ਬਣਾਈਏ ਨਾ, ਉੱਥੇ ਬੋਲਣਾ ਘੱਟ ਚਾਹੀਦਾ, ਫਿਰ ਤੇਲ ਜ਼ਿਆਦਾ ਕੜੀ ਜਾਂਦਾ ਹੈ ਹਨਾ,
ਉਹ ਕਹਿੰਦੇ ਨੇ।
ਵੀ ਤੇਲ ਠੰਡਾ ਹੋ ਜਾਂਦਾ ਹੈ।
ਹੂੰ।
ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਗੱਲ ਸੱਚ ਹੈਗੀ ਆ ਕਿ ਨਹੀਂ ਹੈਗੀ। ਮਾਂ ਕੱਢ ਲਵਾਂ ਆਹ ਵਾਲਾ, ਦੇਖਿਓ।
ਹੂੰ।
ਆਹ ਦੇਖੋ ਜੀ ਕਿੰਨਾ ਸੋਹਣਾ।
ਉਹ ਨਾਲ ਲੱਗਦਾ।
ਮੇਰਾ ਬੜਾ ਵੀਰਾ ਬਹੁਤ ਖਾਂਦਾ ਹੁੰਦਾ ਸੀਗਾ, ਗੁਰਵਿੰਦਰ ਵੀਰਾ ਜਿਹੜਾ ਹੁਣ ਕੈਨੇਡਾ ਗਏ ਨੇ, ਉਹ ਬਹੁਤ ਖਾਂਦੇ ਸੀ। ਹਰਵੀਰ ਵੀਰਾ ਵੀ ਬਹੁਤ ਖਾਂਦਾ ਸੀਗਾ ਇਹ।
ਦਾਲਾਂ ਵਾਲੇ ਘੱਟ ਹੀ ਖਾਂਦੇ।
ਇਹ ਖਾਂਦੇ ਹਾਂ।
ਕੀ ਆ?
ਚੂਹੀ
ਹਾਂ।
ਆਹ ਚੱਕ ਲਵਾਂ ਹਨਾ।
ਹੂੰ। ਉਹਨੂੰ ਦੇਖ ਕੇ ਚੱਕ, ਉਹ ਨਾਲ ਨਾ ਲੱਗ ਜਾਣ।
ਇਹ ਪਹਿਲਾਂ ਲੱਗ ਗਿਆ ਜੀ, ਇਹਨੂੰ ਕੱਢਦੀ ਹਾਂ ਮੈਂ। ਲੋ ਜੀ, ਆਪਾਂ ਇੱਧਰ ਲਾ ਰਿਹਾ ਹੁਣ ਤੜਕਾ ਤੇ ਆਪਾਂ ਪਾ ਲਿਆ ਆਪਣਾ ਤੇਲ। ਸਰੋਂ ਦਾ ਤੇਲ ਤਾਂ ਕਾੜਿਆ ਹੀ ਹੋਇਆ ਸੀਗਾ, ਮੈਂ ਵੈਸੇ ਹੀ ਮਾੜਾ ਜਿਹਾ ਗਰਮ ਜਿਹਾ ਕਰ ਰਹੀ ਹਾਂ। ਵੈਸੇ ਹੈਗਾ ਤਾਂ ਗਰਮ ਕੋਸਾ ਜਿਹਾ ਸੀਗਾ, ਕਿਉਂਕਿ ਆਪਾਂ ਹੁਣੇ ਬਣਾਏ ਸੀਗੇ ਨਾ ਆਪਣੇ ਪਕੌੜੇ। ਦੇਖੋ ਜੀ ਕਿੰਨੇ ਸੋਹਣੇ ਪਕੌੜੇ ਮੈंने ਖਾ ਕੇ ਦੇਖੇ ਸੀ, ਬਹੁਤ ਸਵਾਦ ਸੀਗੇ। ਤੇ ਬਸ ਹੁਣ ਮੈਂ ਇਹਦੇ 'ਚ ਪਿਆਜ਼ ਪਾ ਕੇ ਪਿਆਜ਼ ਭੁੰਨਦੀ ਹਾਂ, ਫਿਰ ਆਪਾਂ ਪਾਵਾਂਗੇ ਆਪਣੇ ਲੂਣ ਮਿਰਚ ਮਸਾਲਾ, ਜਿਹੜਾ ਤੁਸੀਂ ਸਾਰਿਆਂ ਨੇ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ। ਲਓ ਜੀ ਪਹਿਲਾਂ ਹਾਂਜੀ ਲਾ ਰਹੀ ਹਾਂ ਅੰਮਾ ਮੈਂ।
ਤੇ ਜਿਹੜਾ ਇਹ ਪੇਸਟ ਆ, ਇਹਦੇ ਵਿੱਚ ਮੈਨੇ ਤਿੰਨ ਪਿਆਜ਼ ਪਾਏ ਨੇ ਬੜੇ ਬੜੇ, ਕਿਉਂਕਿ ਪਿਆਜ਼ ਬਹੁਤ ਮਹਿੰਗੇ ਹੋ ਗਏ ਨੇ, ਤਾਂ ਕਰਕੇ ਮੈਂ ਥੋੜ੍ਹੇ ਹੀ ਪਾਏ ਨੇ। ਤੇ ਇੱਕ ਟਮਾਟਰ ਪਾਇਆ, ਤਿੰਨ ਹਰੀਆਂ ਮਿਰਚਾਂ ਪਾਈਆਂ ਨੇ, ਬਾਕੀ ਇੱਕ ਗੱਠੀ ਲਸਣ ਦੀ ਪਾਈ ਹੈ ਮੈਨੇ। ਸੋ ਇਹ ਸਾਰਿਆਂ ਦਾ ਮੈਂ ਇਕੱਠਾ ਹੀ ਪੇਸਟ ਜਿਹਾ ਮੈਂ ਤਿਆਰ ਕਰ ਲਿਆ। ਤੇ ਹੁਣ ਬਸ ਜਦ ਤੱਕ ਇਹ ਪੂਰਾ ਬਰਾਊਨ ਨਹੀਂ ਹੋ ਜਾਂਦਾ, ਜਦ ਤੱਕ ਇਹ ਤੇਲ ਨਹੀਂ ਛੱਡਦਾ, ਜਦ ਤੱਕ ਇਹਨੂੰ ਮੈਂ ਭੁੰਨਦੀ ਰਹਾਂਗੀ। ਸੋ ਜਦ ਇਹਨੇ ਤੇਲ ਛੱਡਦਾ, ਫਿਰ ਆਪਾਂ ਇਹਦੇ ਵਿੱਚ ਆਪਣੇ ਨੂਣ ਮਿਰਚ ਮਸਾਲਾ ਐਡ ਕਰਾਂਗੇ, ਜਿਹੜਾ ਮੈਂ ਆਪਣੀ ਕੌਲੀ 'ਚ ਕੱਢ ਲੈਂਦੀ, ਕਿਉਂਕਿ ਮੈਨੂੰ ਕੌਲੀ ਵਾਲਾ ਹਿਸਾਬ ਕਿਤਾਬ ਆਉਂਦਾ, ਉਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਕਰ ਲਿਓ। ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਪਕੌੜੇ ਪਾਵਾਂਗੇ। ਤੇ ਜਦ ਤੱਕ ਮੈਂ ਆਲੂ ਵੀ ਤੁਹਾਨੂੰ ਦਿਖਾਉਂਦੀ ਹਾਂ, ਇੱਕ ਦੋ ਆਲੂ ਪਾ ਲਈਏ। ਲੋ ਜੀ, ਗੱਠੇ ਮੈਨੇ ਭੁੰਨ ਲਏ ਨੇ ਸਮਾਰ ਕੇ, ਦੇਖੋ ਤਰੋਤੀ ਆ ਗਈ। ਤੇ ਹੁਣ ਇਹਦੇ ਵਿੱਚ ਪਾਉਂਦੀ ਹਾਂ ਮੈਂ ਆਪਣੇ ਮਸਾਲਾ। ਮਸਾਲਾ ਤਾਂ ਮੈਨੇ ਕੋਈ ਐਕਸਟਰਾ ਨਹੀਂ ਕਰਿਆ, ਸਿਰਫ ਤਿੰਨ ਚੀਜ਼ਾਂ ਪਾਈਆਂ ਨੇ, ਇੱਕ ਹਲਦੀ, ਮਿਰਚ ਤੇ ਨਮਕ। ਮਿਰਚ ਮੈਂਨੇ ਥੋੜ੍ਹੀ ਪਾਈ ਆ, ਕਿਉਂਕਿ ਮੈਂ ਹਰੀ ਮਿਰਚ ਉਹਦੇ ਵਿੱਚ ਵੀ ਪਾਤੀ ਸੀ, ਬਾਕੀ ਫਿਰ ਆਪਣੇ ਪਕੌੜੇ 'ਚ ਵੀ ਥੋੜ੍ਹੀ ਜਿਹੀ ਮਿਰਚ ਹੋਊਗੀ। ਮੇਰਾ ਇਹ ਜੀਰਾ ਪਾਉਣਾ ਰਹਿ ਗਿਆ, ਆਪਾਂ ਜੀਰਾ ਪਾ ਦਿੰਦੇ ਹਾਂ ਪਹਿਲਾਂ। ਮੈਂ ਜੀਰਾ ਭੁੱਲ ਗਈ ਸੀ ਪਾਉਣਾ, ਚਲੋ ਹੁਣ ਪਾ ਦਿੰਦੇ ਹਾਂ। ਇੰਨਾ ਕਿਹਾ ਆਹ ਦੇਖੋ ਬਸ ਇਹ ਬਰਾਊਨ। ਲੋ ਜੀ, ਮੈਂਨੇ ਇੱਕ ਕੌਲੀ ਭਰ ਕੇ ਪਾਤੀ ਪਾਣੀ ਦੀ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ। ਇੱਧਰ ਮੇਰੀ ਟੂਟੀ ਚੱਲਦੀ ਹੈ। ਬਸ ਜਦ ਹੁਣ ਇਹਦੇ ਉੱਤੇ ਤਰੌਤੀ ਆ ਗਈ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਆਹ ਸਮਾਨ, ਆਲੂ। ਆ ਦੇਖੋ, ਮੈਂਨੇ ਅੱਧੀ ਕੌਲੀ ਆਲੂਆਂ ਦੀ ਕਰੀ, ਕੌਲੀ ਵੀ ਛੋਟੀ ਹੋਵਾ, ਕਿਉਂਕਿ ਆਪਣੇ ਕੋਲ ਪਕੌੜੇ ਜ਼ਿਆਦਾ ਨੇ। ਊਂ ਤਾਂ ਗੁਰਵਿੰਦਰ ਵੀਰੇ ਹੀ ਖਾਂਦਾ ਹੁੰਦਾ ਸੀ ਆਲੂ ਜ਼ਿਆਦਾ, ਤਾਂ ਕਰਕੇ ਫਿਰ ਮੈਂ ਥੋੜ੍ਹੀ ਪਾਏ ਨੇ। ਹੋਰ ਤਾਂ ਕੋਈ ਖਾਂਦਾ ਨਹੀਂ, ਮੈਂ ਹੀ ਖਾਂਦੀ ਹਾਂ ਬਸ। ਆਹ ਦੇਖੋ ਜੀ, ਆਪਣਾ ਰਿੱਝਣ ਲੱਗ ਗਿਆ। ਬਾਕੀ ਸ਼ਾਮ ਨੂੰ ਦੇਖਾਂਗੇ ਸਭ ਨੂੰ ਪੁੱਛ ਕੇ ਵੀ ਕਿਵੇਂ ਦੀ ਬਣੀ ਸਬਜ਼ੀ ਆਪਣੀ। ਲੋ ਜੀ, ਆਪਣਾ ਇੱਧਰ ਇਹ ਵੀ ਮਸਾਲਾ ਸਮਾਰ ਕੇ ਭੁੱਜਿਆ ਗਿਆ। ਦੇਖੋ ਜੇ ਤਰੋਤੀ ਜੀ ਆ ਗਈ ਨਾ, ਦੇਖੋ ਕਿੰਨੀ ਸੋਹਣੀ ਤਰੀਕੇ ਨਾਲ ਉਹ ਆ ਗਈ, ਤੇਲ ਜਿਹਾ ਛੱਡਣ ਲੱਗ ਗਿਆ, ਬਸ ਸਮਝ ਲਓ ਆਪਣਾ ਇਹ ਚੀਜ਼ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਲੂ। ਮੈਂ ਇੱਕ ਚੀਜ਼ ਪੁੱਛਣੀ ਆ, ਪਹਿਲਾਂ ਅਸੀਂ ਇਹਨਾਂ ਨੂੰ ਕੱਟ ਕੇ ਪਾਉਂਦੇ ਸੀ, ਵੀ ਹੁਣ ਵੀ ਕੱਟ ਕੇ ਪਾਣੇ ਨੇ, ਮੈਨੂੰ ਵੀ ਪਤਾ ਨਹੀਂ ਹੈਗਾ। ਮੰਮਾ ਨੂੰ ਪੁੱਛਦੇ, ਇੱਧਰ ਬੈਠੇ ਨੇ ਮੰਮਾ ਹੋਣੀ। ਉਹ ਜਿਹੜੇ ਉਹ ਨੇ ਜੀ ਕੋਫਤੇ ਨੇ, ਉਹਨਾਂ ਨੂੰ ਕੱਟ ਕੇ ਪਾਣੇ?
ਹੂੰ, ਥੋੜਾ ਥੋੜਾ ਟੁਕੜੇ ਜਿਹੇ ਕਰਕੇ ਪਾ।
ਓਕੇ ਜੀ।
ਆਪਾਂ ਤਾਂ ਹੁਣ ਵੀ
ਲੋ ਜੀ, ਆਪਾਂ ਇਹਨਾਂ ਨੂੰ ਟੁਕੜੇ ਕਰਕੇ ਪਾਉਂਦੇ ਆ, ਤੇ ਫਿਰ ਬਾਅਦ ਚੋਂ ਮੈਂ ਬਣਾਉਂਗੀ ਵੀਡੀਓ, ਕਿਉਂਕਿ ਇੱਕ ਹੱਥ ਨਾਲ ਇਹ ਕੰਮ ਨਹੀਂ ਹੋਣਾ, ਦੋ ਹੱਥਾਂ ਦੀ ਲੋੜ ਆ। ਦੇਖੋ ਜੀ, ਆਪਾਂ ਨੇ ਐਵੇਂ ਕੱਟ ਲਈ, ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਾਣੀ। ਚੰਗੀ ਤਰ੍ਹਾਂ ਮਸਾਲਾ ਵੀ ਹੋ ਗਿਆ ਆਪਣਾ ਮਿਕਸ। ਤੇ ਹੁਣ ਬਸ ਆਪਾਂ ਇਹ 'ਚ ਪਾਣੀ ਪਾ ਕੇ, ਪਾਣੀ ਆਪਾਂ ਜ਼ਿਆਦਾ ਨਹੀਂ ਪਾਉਂਦੇ, ਥੋੜ੍ਹਾ ਜਿਹਾ ਹੀ ਪਾਵਾਂਗੇ। ਲੋ ਜੀ, ਮੈਂ ਉਰੇ ਪਾਣੀ ਭਰ ਲਵਾਂ।
ਬਾਹਰੋਂ ਭਰ ਕੇ ਲੈ ਕੇ। ਹੁਣ ਆਪਾਂ ਲਾਤੀ ਸੀਟੀ। ਬਸ ਹੁਣ ਬਸ ਇਹ ਆਪਣਾ ਦੋ ਤੋਂ ਤਿੰਨ, ਮੰਮਾ ਨੇ ਕਹੀਆਂ ਨੇ ਵੀ ਦੋ ਤੋਂ ਤਿੰਨ ਮਰਵਾਉਣੀਆਂ ਨੇ ਆਪਾਂ ਨੇ। ਬਸ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦਾਲ ਬਣ ਕੇ। ਲੋ ਜੀ, ਆਪਣੀ ਦਾਲ ਬਹੁਤ ਸੋਹਣੀ ਹੋ ਗਈ ਹੈ ਤਿਆਰ ਆ, ਦੇਖੋ ਕਿੰਨੀ ਵਧੀਆ ਲੱਗ ਰਹੀ ਆ। ਬਾਕੀ ਹੁਣ ਆਪਾਂ ਦਿੰਦੇ ਹਾਂ ਸਾਰੇ ਜਣਿਆਂ ਨੂੰ ਰੋਟੀ ਤੇ ਫਿਰ ਆਪਾਂ ਪੁੱਛਦੇ ਉਹਨਾਂ ਦਾ ਦਾਲ ਖਾ ਕੇ ਉਹਨਾਂ ਨੂੰ ਕਿਹੋ ਜਿਹੀ ਲੱਗੀ, ਉਹਨਾਂ ਦਾ ਐਕਸਪੀਰੀਅੰਸ। ਤੇ ਬਾਕੀ ਇੱਧਰ ਮੈਨੇ ਥੋੜ੍ਹਾ ਜਿਹਾ ਸੈਲਡ ਲੈ ਲਿਆ ਸੀਗਾ, ਨਾਲ ਅਚਾਰ ਲੈ ਲਿਆ ਸੀਗਾ ਟਿੰਡਿਆਂ ਦਾ। ਇੱਧਰ ਮਾਮਾ ਜੀ ਤਾਂ ਖਾਂਦੇ ਨੇ ਇਹਦੇ ਵਿੱਚ। ਸੋ ਆਪਾਂ ਦਾਲ ਪਾਉਂਦੇ ਹਾਂ। ਬਾਕੀ ਵੇਖਣ ਨੂੰ ਤਾਂ ਦਾਲ ਬਹੁਤ ਘੈਂਟ ਲੱਗ ਰਹੀ, ਬਾਕੀ ਖਾ ਕੇ ਪਤਾ ਚੱਲੇਗਾ ਹਨਾ। ਬਟ ਜਿਹੜੀ ਚੀਜ਼ ਦਿਖਣ ਨੂੰ ਵਧੀਆ ਹੁੰਦੀ ਆ, ਉਹ ਖਾਣ ਨੂੰ ਵੀ ਵਧੀਆ ਹੀ ਹੋਊਗੀ। ਲਓ ਜੀ, ਮੰਮਾ ਦੀ ਵੀ ਦਾਲ ਪਾ ਲਈ, ਨਾਲੇ ਦੇ ਦੇਣੀ ਹੁੰਦੀ ਆ ਮੈਂ ਤਾਂ ਇੱਕੇ ਥਾਲ 'ਚ ਰੋਟੀ। ਤੇ ਇਹਦਾ ਢੱਕਣ ਦੇਈਏ ਪਹਿਲਾਂ ਤਾਂ, ਨਾਲ ਬੀਬੀ ਨੂੰ ਵੀ ਮੈਂ ਪਾਏ ਲਵਾਂ ਸਬਜ਼ੀ, ਫਿਰ ਬੀਬੀ ਮੈਨੂੰ ਕਹੂਗੀ ਮੈਨੂੰ ਨਹੀਂ। ਹਾਂਜੀ, ਕਿਵੇਂ ਦੀ ਲੱਗੀ ਦਾਲ ਸਬਜ਼ੀ?
ਵਧੀਆ।
ਆਹ ਲੱਸੀ ਰਿੜਕੀ ਸੀ।
ਚਾਟੀ ਵਾਲੀ ਲੱਸੀ।
ਹੂੰ।
ਨਹੀਂ, ਚਾਟੀ ਵਾਲੀ ਤਾਂ ਨਹੀਂ ਹੈਗੀ ਵੈਸੇ।
ਚਲੋ ਚਾਟੀ ਰਾਣੀ ਚਾਟੀ ਵਾਲੀ ਤਾਂ ਉਹਨੂੰ ਕਾੜਨੀ ਚ ਪਾ ਕੇ ਫੇਰ ਰੱਖਣਾ ਪੈਂਦਾ ਦੁੱਧ।
ਹੂੰ। ਘਰ ਦੇ ਘੀਏ ਕੋਫਤੇ ਬਣਾ ਲਏ।
ਹੂੰ।
ਲੱਸੀ ਵਧੀਆ।
ਆਹਾ,
ਨਜ਼ਾਰਾ।
ਠੰਡ ਪਾਉਂਦੀ ਜਾਂਦੀ ਆ।
ਬੀਬੀ ਨੇ ਖਾ ਲਿਆ।
ਦੇ ਰਹੀ ਹਾਂ ਬਸ, ਬੀਬੀ ਉਹ ਉੱਧਰ ਗਏ ਨੇ ਵਾਸ਼ਰੂਮ 'ਚ ਜੀ।
ਇਹ ਤਾਂ ਜੇ ਹੱਥ ਨੇ ਪੀਤੀ ਜਾਵੇ ਨਾ ਲੱਸੀ ਦੋ ਤਿੰਨ ਘੁੱਟਾਂ, ਜਿਹੜੇ ਮਿਹਦੇ 'ਚ ਗਰਮੀ ਹੁੰਦੀ ਆ, ਸਭ ਸਾਫ ਖੱਟੀ ਲੱਸੀ।
ਹੂੰ।
ਬਸ ਹੁਣ ਸਾਡੀ ਮੈਂਸ ਹਟ ਜੂਗੀ ਦੁੱਧ ਤੋਂ, ਫਿਰ ਅਸੀਂ ਮੁੱਲ ਲਵਾਂਗੇ, ਸੌਣ ਵਾਲੀ ਆ ਉਹ। ਫਿਰ ਔਖਾ ਹੋ ਜੂ ਥੋੜਾ ਜਿਹਾ ਦਹੀਂ ਲੱਸੀ ਦਾ। ਮੁੱਲ ਦਾ ਦੁੱਧ ਵਧੀਆ ਨਹੀਂ ਲੱਗਦਾ, ਨਹੀਂ ਉਹ ਜਿਹਾ ਹੁੰਦਾ।
ਉਹਦੇ ਵਿੱਚ ਨਾ ਮਿਰਚਾਂ ਪਈਆਂ ਦਹੀਂ ਕੱਢ ਕੇ।
ਕਾਚ ਮਿਰਚਾਂ ਰੱਖ ਲਈਆਂ ਜੀ।
ਕੱਲ ਮੈਂ ਲਿਆਂਦੀ, ਜੇਬ 'ਚ ਪਈਆਂ ਦੇਖੀ।
ਹਾਂਜੀ।
ਉਹ ਕੂਕੂ ਨੇ ਦਿੱਤੀਆਂ ਤੋੜ ਕੇ, ਲੈ ਦਾਦੂ ਤੇਰੇ ਵਾਸਤੇ ਨੇ। ਇਹ ਤਾਂ ਕੌੜੀ ਆ ਇਹ ਤਾਂ।
ਇਹਦਾ ਮੁੱਲ ਦੀ ਆ, ਮੁੱਲ ਦੀ ਆ।
ਆਹੋ, ਇਹ ਤਾਂ ਮੁੱਲ ਦੀ ਆ।
ਲੱਸੀ ਲੱਗੀ ਵੀ ਉਹਦੇ ਨਾਲ। ਇਹ ਤਾਂ ਫੁੱਲ ਕਿੰਨੇ ਸੋਹਣੇ ਲੱਗੇ ਵੇ ਨੇ ਉੱਥੇ, ਪੀਲੇ ਤੇ ਚਿੱਟੇ ਤੇ ਉਹ।
ਕਿਹਨੂੰ? ਹਾਂਜੀ, ਉਹ ਤਿੰਨ ਚਾਰ ਉਹ ਕਹਿ ਤਾਂ ਰਹੇ ਤੀ ਮਾਸੀ, ਕਹਿੰਦੀ ਖਾਸੇ ਰੰਗ ਲੱਗਣਗੇ, ਬਹੁਤ ਸੋਹਣੇ ਲੱਗ ਗਏ ਹੁਣ ਤਾਂ।
ਹੂੰ।
ਮੈਂ ਬਾਅਦ ਚੋਂ ਦਿਖਾ ਕੇ ਲੈ ਕੇ ਆਉਂਗੀ।
ਉਹ ਤਾਂ ਨਾ ਜਿੱਥੇ ਦੂਏ ਬੂਟੇ ਲੱਗ ਗਏ ਉਹਨਾਂ ਥੋੜੀ ਥੋੜੀ ਮਿੱਟੀ ਜੀ ਹੋਰ ਕੱਢ ਕੇ ਇੰਨੇ ਇੰਨੇ ਕੁ ਟੋਟੇ ਕਰਕੇ ਉੱਥੇ ਕੱਢ ਦੇਵੇ।
ਹੂੰ। ਹੂੰ।
ਉਹ ਤਾਂ ਇੱਕੋ ਤੇ ਲਾਉਣੇ ਸੀ ਕੋਈ ਕਿਆਰੀ ਜਿਹੀ ਬਣਾ ਕੇ, ਫਿਰ ਰੰਗ ਬਰੰਗੇ ਵਧੀਆ ਲੱਗਦੇ ਨੇ।
ਨਾ ਉਹ ਵਧੀਆ, ਉਹ ਜੜਾਂ 'ਚ ਉਹ ਬੂਟੇ ਦੀਆਂ ਜੜਾਂ 'ਚ ਬਹੁਤ ਵਧੀਆ ਲੱਗਣਗੇ।
ਹਾਂ। ਹਾਂ, ਉਹਨਾਂ ਦੀ ਜੜ੍ਹਾਂ 'ਚ ਲਾ ਦਿੰਦੇ ਹਾਂ, ਸਹੀ ਗੱਲ ਹੈ ਜੀ, ਆਪਾਂ ਕਰਾਂਗੇ ਇਹ, ਬਹੁਤ ਸੋਹਣੇ ਹੋਣਗੇ।
ਬਈ ਆਹ ਤਾਂ ਬਹੁਤ ਤਿੱਖੀ ਆ ਮਿਰਚ।
ਕਿਹੜੀ?
ਮੈਂ ਖਾ ਰਹੀ ਹੂੰ।
ਹੂੰ।
ਫਿਰ ਰਹਿਣ ਦੋ ਜੀ, ਖਰਾਬ ਨਾ ਕਰੇ। ਲੋ ਜੀ, ਸਾਡੇ ਘਰ ਆਈਆਂ ਖੁਸ਼ੀਆਂ ਤੇ ਆਪਾਂ ਹੁਣ ਤੁਹਾਨੂੰ ਦੱਸਦੇ ਵੀ ਸਾਡੇ ਘਰ ਕਿਹੜੀ ਖੁਸ਼ੀ ਆਈ ਆ। ਆਪਾਂ ਸਾਰੀ ਫੈਮਿਲੀ ਜਾ ਰਹੇ ਆ। ਮੈਂ ਉਹਨਾਂ ਦੇ ਸੂਟ ਸਟਿਚ ਕੀਤੇ ਸੀ। ਲੋ ਜੀ,
ਕਿ ਤੂੰ ਲੈ ਆ, ਤੇਰਾ ਏ।
ਆ ਕੀ ਤੂੰ ਪਾਇਆ ਹੋਇਆ? ਓ ਵਾਓ, ਇਹ ਚੀਜ਼ ਦੇਖੀ ਦੇਖੀ ਕਾਹਤੋਂ ਲੱਗ ਰਹੀ ਹੈ ਭਾਬੀ ਮੈਨੂੰ? ਉਹ ਦੇਖੀ ਦੇਖੀ ਪੈਂਟ ਜੀ ਕਾਹਤੋਂ ਲੱਗਦੀ ਆ?
ਆਏ ਹੋ।
ਚਲੋ।
ਚਲੋ ਭਾਈ,
ਜਾ ਕਿੱਥੇ ਰਹੇ ਹੋ?
ਮਿਲੋ ਕੋਈ ਸਾਲੇ ਤੋਂ ਕੰਮ ਕਰ ਕੁਛ।
ਅਸੀਂ ਛੋਟਾ ਜਿਹਾ ਕਾਕਾ ਦੇਖ ਕੇ ਆ ਰਹੇ ਅੱਜ।
ਹੂੰ, ਪਹਿਲੇ ਬੀਬੀ
ਸਰਪੰਚ ਨੂੰ ਸਭ ਤੋਂ ਅੱਗੇ।
ਕਿਵੇਂ ਆਪਣੀ ਫੈਮਿਲੀ ਜੀ ਇਕੱਠੀ ਹੋ ਕੇ ਜਾ ਰਹੀ ਆ ਹਨਾ? ਮਾੜੇ
ਰੀਤੂ, ਵਧਾਈਆਂ ਤੈਨੂੰ ਵੀ। ਉਹ ਥੱਲੇ ਆ ਜਾ ਤੂੰ।
ਕੋਈ ਨਾ।
ਕੁਰਸੀ ਤੇ ਬਹਿ ਜਾਓ।
ਆਪਣੀ ਮੂੰਹ ਕੋਲ ਬੈਠ ਤੂੰ।
ਹਾਏ ਹਾਏ।
ਕਿੰਨੀ ਆ ਛੋਟੂ ਜਿਹਾ।
ਇਹ ਪਿਆ ਰਹਿੰਦਾ ਕਿ ਭਾਈ ਹੁੰਦਾ?
ਇਹ ਦਿਖਾਈ ਮਾਸੀ।
ਹਾਏ, ਰੋ ਪਿਆ ਉਹ ਤਾਂ। ਚੱਲ।
ਬੱਚੇ ਦਾ ਪਿੱਛੇ ਹੋ
ਓਏ ਹਰਮਲਾਪ, ਆਹਾ।
ਰੋਂਦਾ ਹੋਊਗਾ ਬਸ।
ਉਹ ਕਹਿੰਦਾ ਹੀ ਸੀਗਾ ਵੀ ਮੈਨੂੰ ਵੀਰਾ ਮਿਲੇ।
ਭੁੱਖ ਲੱਗੀ ਫੇਰ ਰੋਂਦਾ, ਹੁਣ ਤਾਂ ਬਹਿ ਜਾਂਦਾ।
ਨਾ, ਤੂੰ ਕੀ ਕਹਿਣਾ ਸੀ ਉਦੋਂ ਮਨਪ੍ਰੀਤ
ਇਹਦੀ ਨੌ ਨਾ ਮਾਸੀ, ਨੌ ਕੱਟਦੇ ਵਾਲੇ ਦੀ ਹਨਾ ਨਾ ਬੁੱਲਾ ਚ ਮਰਾ ਦੂਗਾ।
ਹਾਂ ਹਾਂ, ਮੈਂ ਕਿਹਾ ਥੋੜੇ ਹੋਰ ਹੋ ਜਾਣ, ਕੱਲ ਨੂੰ ਕੱਟਾਂਗੇ।
ਉਹ ਕਹਿੰਦੀ ਸੀ ਤੈਨੂੰ ਵੀਰ ਦੀ ਲੋੜ ਆ ਕਿ ਭੈਣ ਦੀ ਲੋੜ ਆ?
ਆਪਣੀ ਭਾਬੀ ਕੋਲ ਬਹਿ ਜਾ।
ਕਹਿੰਦਾ ਮੈਨੂੰ ਤਾਂ ਵੀਰੇ ਦੀ ਲੋੜ ਆ।
ਉਹ ਕਿੱਥੇ ਆ ਉਹ?
ਉਹ ਪਿੱਛੇ ਬੈਠਾ, ਪਿੱਛੇ ਬੈਠਾ।
ਹਰਮਲਾਪ। ਓਏ, ਫਿਰ ਲੈ ਜੀਏ।
ਕਹਿੰਦਾ ਮੈਨੂੰ ਤਾਂ ਵੀਰੇ ਦੀ ਲੋੜ ਆ ਕਿ ਕੁੜੀਆਂ ਦੀ ਚੰਡੇਲਾਂ ਹੁੰਦੀਆਂ ਨੇ।
ਅਸੀਂ ਸਾਰੇ ਇੰਨੇ ਦਿਨ ਜਣੇ ਸਮਝੌਤਾ ਕਰਨ ਆਏ ਹਾਂ ਉੱਥੇ। ਫਿਰ ਕਿੰਨੇ ਪੈ- ਪੈਸਿਆਂ ਦਾ ਦੱਸ ਪੈ, ਕਿੰਨੇ ਪੈਸਿਆਂ ਦਾ?
ਮਨਪ੍ਰੀਤ ਨੂੰ ਕਹਾਂਗੇ ਕ- ਕਰੋੜ ਦਾ ਦੇ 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 ਸਾਨੂੰ।
ਇੱਕ ਲੱਖ ਦਾ ਦਊਗਾ ਮੁੰਡਾ।
ਹਾਂ, ਇੱਕ ਲੱਖ ਦਾ। ਅਸੀਂ ਮਨਪ੍ਰੀਤ ਨੂੰ ਕਰੋੜ ਦਾ ਵੀ ਕਹਿਤਾ।
ਹਾਂ, ਪਰ ਅਜੇ ਨਹੀਂ ਜਾਂਦੇ ਹੈਗੇ ਫਿਰ।
ਹੂੰ।
ਇਸ ਓਏ, ਤੇਰਾ ਮੁੰਡਾ ਸੌਦਾ ਕਰ ਰਿਹਾ ਨਾ ਬਈ, ਮੈਂ ਤਾਂ ਰੁੜ ਜੂਗਾ ਇਹ।
ਰੁੜ ਜੂ।
ਭੁੱਖਾ ਹੈ।
ਆਂਟੀ, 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 ਫੜਿਓ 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 ਫੜਿਓ।
ਇਹ ਦੁੱਧ ਆਪਦੀ ਪਿਲਾਉਂਦੇ ਹੋਣੇ ਭਾਈ।
ਹਾਂਜੀ ਹਾਂਜੀ,
ਹੈਂ?
ਉਹ ਖੁਰਲੀ ਵਾਲਾ ਕੰਮ ਤਾਂ ਕਰਿਓ ਨਾ, ਚੁੰਗਣੀ ਲਾ ਲਈ ਉਹਨੇ।
ਕਿੰਨਾ ਛੋਟਾ ਜਿਹਾ ਹੈ।
ਬਸ।
ਉਹ ਨਗੋਟ ਜਿਹਾ ਬੰਨ ਕੇ ਵਿੱਚ ਲੀਰ ਜੀ ਧਰ ਦਿਆ ਕਰੋ। ਉਹ ਪੱਗ ਵੀ ਛੋਟੇ ਜਿਹੇ ਇੰਨੇ
ਖਰਾਬ ਜੀ ਹੋਊਗੀ ਪੱਗ।
ਦਾਦੂ ਵੀ ਆ ਗਏ।
ਸਾਰਿਆਂ ਨੂੰ ਵਧਾਈਆਂ।
ਆਪਣੇ ਵਾਸਤੇ ਬਣਾ ਲੈ।
ਨਾਨੀ ਨੂੰ ਕਹਿੰਦਾ ਤੁਸੀਂ ਨਾ ਤੰਗੇ ਬਹੁਤ ਕਰਦੇ।
ਇਹ ਤਾਂ ਲੱਤਾਂ ਪੈ ਗਈਆਂ।
ਇਹ ਤਾਂ ਸ਼ੁਰੂਆਤ ਆ ਜੇ।
ਇਹ ਤਾਂ ਲੱਤਾਂ ਖਾਏਗਾ, ਲੱਤਾਂ ਦੇਖੀ।
ਇਹ ਤਾਂ ਇਹ ਕਿਹਾ ਕਰੂਗਾ ਕਿੱਥੇ ਮੈਂ ਉਹ ਮੇਰਾ ਛੋਟਾ ਭਾਈ ਲਿਆਂਦਾ ਤੁਸੀਂ ਮੇਰੇ।
ਉਹ ਮਨਸੀਰਤ ਵੀ।
ਲੈ ਆ ਨਾਨੂ ਨੂੰ ਕਹਿੰਦਾ ਹੁਣੇ ਔਖਾ ਹੋ ਗਿਆ। ਕਹਿੰਦਾ ਘੰਟੀ ਵਜਾਈ ਗਿਆ ਰਾਤ।
ਵਜਾਊਗਾ ਹੀ। ਅਲਾਰਮ ਅਲਾਰਮ ਉਹ ਤਾਂ ਇਹ ਕਿਹੜਾ ਵਜਾਈ ਨਹੀਂ ਭਾਈ।
ਭੁੱਲ ਗਿਆ।
ਉਹ ਸੱਚੋਂ ਨਹੀਂ ਕਹਿੰਦਾ ਸੀ ਮੈਂ ਕੈਨੇਡਾ ਜਾਣਾ, ਗਿਆ ਤਾਂ ਹੈ ਨਹੀਂ ਮੈਂ ਤੋਂ।
ਕਿ ਚਾਚੂ ਗਿਆ ਸੀ ਵੀ ਚਾਚੂ ਜਾਊਗਾ।
ਦੱਸ ਫਿਰ।
ਲੋ ਜੀ, ਅਸੀਂ ਅੱਜ ਫੇਰ ਗੱਡੀ ਧੋਣ ਲੱਗ ਗਏ। ਅੱਛਾ, ਫੇਰ ਮੌਸਮ ਵੇਖ ਰਹੇ ਸੀ ਕਿਤੇ ਫੇਰ ਮੀਂਹ ਆ ਜਾਵੇ, ਉਦੋਂ ਵਾਲਾ ਕੰਮ ਹੋ ਜਾਂਦਾ। ਨੇਰੀ ਖਾਸੀ ਆ ਗਈ ਸੀ। ਵੀਡੀਓ ਬਣਾਇਓ ਜੀ।
ਉਹ ਖਿੱਚ ਲਈ ਫੋਟੋ।
ਖਿੱਚਣੀ ਹੈ ਜੀ, ਹਾਂ ਹੁਣੇ ਸ਼ੂਟ ਕਰੀਏ।
ਲਿਬੜਦੀ ਨੀ ਵਾਸਤਾ ਨਹੀਂ ਹੋਈ, ਪਹਿਲਾਂ ਹੀ ਧੋ ਦਿੰਦੇ ਨੇ।
ਵਧੀਆ ਲੱਗਦੀ ਹੈ ਗੱਡੀ ਧੋਣੀ। ਉਹ ਮੈਂ ਦੇਖੋ ਕੀ ਆ ਗਿਆ। ਮੈਂ ਪਤਾ ਕੀ ਕੀਤਾ, ਮੇਰੇ ਨਾ ਗਲਤੀ ਨਾਲ ਹੱਥ ਆ ਗਿਆ, ਹਾਏ ਉਂਗਲੀਆਂ ਤੇ ਸੇਕ ਲੱਗ ਗਿਆ ਇੱਕ ਲੱਖ।
ਦੇਖੀ ਉਧਰ ਪੈਪ ਪੈਕ।
ਬਸ ਹੋ ਗਈ ਹੁਣ ਤਾਂ ਸਾਫ਼। ਚੁੱਲ੍ਹਾ ਨਾ ਗਿੱਲਾ ਕਰ ਦਿਓ।
ਇਹੀ ਕੰਮ ਦਾ ਚਾਰ ਸੌ ਰੁਪਈਆ ਲੈ ਲੈਂਦਾ। ਕਰਦਾ ਮਾਰਦਾ ਪਿੱਛੇ।
ਹਾਂਜੀ ਹਾਂ, ਮਾਰ।
ਉੱਪਰ ਛੱਤ ਤੇ ਕਰਤਾ।
ਉਹਦੀਆਂ ਉਹ ਪਾਲਸਾਂ ਜੀਆਂ ਪਈਆਂ ਨੇ, ਉਹ ਤਾਂ ਤੁਸੀਂ ਫੇਰੀਆਂ ਨਹੀਂ ਕਦੇ।
ਫੇਰਨੀਆਂ ਨੇ ਉਹ, ਮੈਂ ਪੁੱਛਦੀ ਆ, ਮੇਰੇ ਕੋਲ ਹੈਗਾ ਉਹ। ਉਹ ਤਾਂ ਇਹਦੇ ਰਿਮਾਂ ਤੇ ਫਿਰਨਗੀਆਂ ਜੀ, ਆਹ ਚੀਜ਼ਾਂ ਤੇ, ਰਿਮ ਤੇ।
ਨੀਤੂ ਨੂੰ ਵੀ ਆ ਗਈ ਚੱਲ ਗੱਡੀ ਧੋਣੀ।
ਵੀਰਾ ਦੱਸ ਕੇ ਗਿਆ ਸੀਗਾ ਵੀ ਰਿਮਾਂ ਤੇ ਫੇਰਨੀਆਂ। ਮੈਂ ਮੈਂ ਹਜੇ ਲਿਆਉਂਗੀ, ਫੇਰਨੀਆਂ ਨਹੀਂ ਮੇਰੇ ਕੋਲ ਫੇਰਨੀਆਂ। ਐਂ ਤੁਸੀਂ ਬਾਹਰ ਵੀ ਧੋਂਦੇ ਨੇ ਜਦੋਂ ਮੈਂ ਧੋਂਦੇ ਗੱਡੀ ਨੂੰ।
ਲਓ ਜੀ, ਸੱਤ ਵੱਜ ਗਏ ਨੇ, ਸਾਢੇ ਸੱਤ ਹੋ ਗਏ ਤੇ ਗੱਡੀ ਆਪਾਂ ਨੇ ਧੋ ਲਈ ਸਮਾਰ ਕੇ। ਬਸ ਇਹਨਾਂ ਦੀ ਲੀਰ ਫੇਰਨੀ ਰਹਿ ਗਈ, ਲੀਰ ਫੇਰਦੇ ਆ। ਫੇਰਨ ਲੱਗ ਗਏ ਲੀਰ?
ਹਾਂ ਹਾਂ।
ਬਸ ਮੈਂ ਵੀ ਆ ਗਈ ਜੀ। ਆ ਸਾਡੇ ਨਾ ਇੱਕ ਦੋ ਦਿਨ ਪਹਿਲਾਂ ਸੀਸਾ ਹੀ ਟੁੱਟ ਗਿਆ ਵਿਚਾਰਾ। ਇਹ ਤਰੇੜਾਂ ਆ ਗਈਆਂ ਇਹਦੇ ਵਿੱਚ। ਆ ਦੇਖੋ, ਇੱਕ ਤਰੇੜਾ ਆ ਗਈ, ਇੱਕ ਦੋ ਤਰੇੜਾਂ ਆ ਗਈ, ਟੁੱਟ ਗਿਆ। ਤੇ ਆਪਾਂ ਕਰਦੇ ਜੀ ਆਪਣੇ ਵਲੌਗ ਨੂੰ ਇੱਥੇ ਹੀ ਐਂਡ, ਕਿਉਂਕਿ ਵਲੌਗ ਬਹੁਤ ਲੰਬਾ ਹੋ ਗਿਆ। ਸੋ ਆਪਾਂ ਮਿਲਦੇ ਹਾਂ ਜੀ ਹੁਣ ਨੈਕਸਟ ਵਲੌਗ 'ਚ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ। ਬਾਕੀ ਅੱਗੇ ਆਪਣੇ ਰਿਸ਼ਤੇਦਾਰੀ 'ਚ, ਆਪਣੇ ਫਰੈਂਡ ਸਰਕਲ ਸਭ 'ਚ ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ।